2025 ਦੀ ਵਿਸਾਖੀ ਤੇ ਲੱਗ ਰਿਹਾ ਇਹ ਯੋਗ। ਵਿਸਾਖੀ ਤੋਂ ਪਹਿਲਾਂ ਇਹ 2 ਤਰ੍ਹਾਂ ਦੇ ਦਸਵੰਧ ਕੱਢ ਕੇ ਰੱਖ ਲਵੋ ਅੱਜ ਹੀ ਤੋਂ ਹੀ। ਬਾਬਾ ਜੀ ਨੇ ਸੁਪਨੇ ਵਿੱਚ ਆ ਦਸਮ ਪਿਤਾ ਨੇ ਬਚਨ ਕੀਤਾ ਹੈ। Dhan Guru Gobind Singh Ji ਚੈਨਲ ਸਬਸਕ੍ਰਾਈਬ ਕਰ ਲਿਓ ਸੰਗਤ ਜੀਓ ਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ। ਸਤਿਗੁਰੂ ਜੀ ਕਿਰਪਾ ਕਰਨ। ਆਪਾਂ ਇਹਨਾਂ ਬੇਨਤੀਆਂ ਨੂੰ ਅੱਜ ਸਾਂਝਾ ਕਰਾਂਗੇ। ਸਤਿਗੁਰੂ ਜੀ ਕਿਰਪਾ ਕਰਨ। ਪਹਿਲਾਂ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰ ਵਾਲਿਓ, ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਤੇ ਭਰੋਸਾ ਕਰਕੇ ਇੱਕ ਚੀਜ਼ ਨੂੰ ਜ਼ਰਾ ਅਤੀ ਸਮਝਣ ਦਾ ਯਤਨ ਕਰਿਓ, ਪ੍ਰਯਾਸ ਕਰਿਓ। ਸਾਧ ਸੰਗਤ, ਪਾਤਸ਼ਾਹ ਕਹਿੰਦੇ ਨੇ, ਮਨ ਬਿਲਾਸ ਬਹੁ ਰੰਗ ਘਣਾ ਦ੍ਰਿਸ਼ਟ ਭੂਲ ਖੁਸ਼ੀਆਂ। ਜੇ ਕਿਸੇ ਮਨੁੱਖ ਦੇ ਮਨ ਵਿੱਚ ਕਈ ਕਿਸਮਾਂ ਦਾ ਬਹੁਤ ਚਾਅ ਮਲਾਰ ਹੋਵੇ, ਜੇ ਉਸ ਦੀ ਨਿਗਾਹ ਦੁਨੀਆ ਦੀਆਂ ਖੁਸ਼ੀਆਂ ਵਿੱਚ ਹੀ ਭੁੱਲੀ ਰਹੇ, ਤੇ ਸਤਿਗੁਰ ਕਹਿੰਦੇ ਨੇ ਕਿ ਭਲਿਆ ਯਾਦ ਰੱਖੀਂ, ਛਤਰ ਧਾਰ ਬਦਸ਼ਾਹੀਆਂ ਵਿੱਚ ਸਹਸੇ ਪਰੀਆਂ। ਜੇ ਅਜਿਹੀਆਂ ਬਾਦਸ਼ਾਹੀਆਂ ਮਿਲੀਆਂ ਹੋਣ ਕਿ ਸਿਰ ਉੱਤੇ ਛਤਰ ਟਿਕੇ ਰਹਿਣ, ਤਾਂ ਵੀ ਸਾਧ ਸੰਗਤ ਤੋਂ ਬਿਨਾਂ ਇਹ ਸਭ ਮੌਜਾਂ ਧਰਮ ਵਿੱਚ ਪਾਈ ਰੱਖਦੀਆਂ ਨੇ। ਸਤਿਗੁਰ ਕਹਿੰਦੇ ਨੇ ਕਿ ਇੱਕ ਚੀਜ਼ ਦੀ ਕਮੀ ਜਿਹੜੀ ਹੈ ਜ਼ਰੂਰ ਰਹੇਗੀ, ਉਹ ਹੈ ਸ਼ੁਭ ਗੁਣਾਂ ਦੀ ਤੇ ਸਤਿਗੁਰ ਸੱਚੇ ਪਾਤਸ਼ਾਹ ਦੇ ਨਾਮ ਦੀ। ਤੇ ਯਾਦ ਰੱਖੀਂ, ਜੇ ਇੰਨਾ ਸਭ ਕੁਝ ਤੇਰੇ ਕੋਲ ਹੋਵੇ, ਜਿਵੇਂ ਜਪਜੀ ਸਾਹਿਬ ਦੀ ਬਾਣੀ ਵਿੱਚ ਸਤਿਗੁਰ ਕਹਿੰਦੇ ਨੇ, ਚੰਗਾ ਨਾਉ ਰਖਾਏ ਕੈ ਜਸ ਕੀਰਤ ਜਗ ਲੇ, ਜੇ ਤਿਸ ਨਦਰ ਨ ਆਵਈ ਤਾਂ ਬਾਤ ਨ ਪੁੱਛੈ ਕੀ। ਤੇ ਯਾਦ ਰੱਖੀਂ ਵੀ ਜੇ ਗੁਰੂ ਦੀ ਨਿਗਾਹ ਵਿੱਚ ਨਹੀਂ ਤੂੰ ਆਇਆ, ਤੇ ਸਾਧ ਸੰਗਤ ਫਿਰ ਤੇਰਾ ਚੜ੍ਹਾਈ ਦਾ, ਤੇਰੀ ਫੋਕੀ ਸ਼ੋਹਰਤ ਦਾ, ਦੌਲਤ ਦਾ, ਟੌਰ ਦਾ ਕੋਈ ਫਾਇਦਾ ਨਹੀਂ ਹੈ। ਇਸ ਗੱਲ ਨੂੰ ਸਮਝਣਾ ਪਏਗਾ। ਹੁਣ ਇੱਕ ਬੇਨਤੀ ਹੋਰ, ਹੁਣ ਜਿਵੇਂ ਕਿਹਾ ਜਾ ਰਿਹਾ ਹੈ ਕਿ 2025 ਦੀ ਜਿਹੜੀ ਵਿਸਾਖੀ ਹੈ ਉਹ ਤੇ ਇੱਕ ਯੋਗ ਲੱਗ ਰਿਹਾ ਹੈ। ਵਿਸਾਖੀ ਤੋਂ ਪਹਿਲਾਂ ਸਾਨੂੰ 2 ਤਰ੍ਹਾਂ ਦੇ ਦਸਵੰਧ ਜ਼ਰੂਰ ਕੱਢਣੇ ਚਾਹੀਦੇ ਨੇ ਪਿਆਰਿਓ। ਇੱਕ ਤੇ ਸਵਾਸਾਂ ਦਾ ਦਸਵੰਧ। ਮੈਂ ਫਿਰ ਬੇਨਤੀ ਕਰਾਂ ਕਿ ਅਸੀਂ ਮਾਇਆ ਦਾ ਦਸਵੰਧ ਜਿਹੜਾ ਹੈ ਉਹ ਜ਼ਰੂਰ ਕੱਢਿਆ ਹੋਏਗਾ, ਪਰ ਸਾਧ ਸੰਗਤ ਕਦੇ ਅਸੀਂ ਸਵਾਸਾਂ ਦਾ ਦਸਵੰਧ ਜਿਹੜਾ ਹੈ ਉਹ ਨਹੀਂ ਕੱਢਿਆ। ਕਦੇ ਵੀ ਅਸੀਂ ਸਵਾਸਾਂ ਦੇ ਦਸਵੰਧ ਵੱਲ ਜਿਹੜਾ ਹੈ ਉਹ ਧਿਆਨ ਨਹੀਂ ਦਿੱਤਾ। ਸਾਧ ਸੰਗਤ, ਜਿਸ ਦਿਨ ਸਵਾਸਾਂ ਦੇ ਧਿਆਨ ਵੱਲ ਗੱਲ ਕੀ ਗਈ ਹੋਵੇ, ਉਸ ਦਿਨ ਜਿਹੜੀ ਹੈ ਗੱਲ ਕੁਛ ਹੋਰ ਹੈ, ਪਰ ਸਾਧ ਸੰਗਤ ਅਸੀਂ ਕਦੇ ਸਵਾਸਾਂ ਦੇ ਵੱਲ ਗੱਲ ਕੀਤੀ ਹੀ ਨਹੀਂ। ਅਸੀਂ ਕਦੇ ਸੋਚਿਆ ਹੀ ਨਹੀਂ ਵੀ ਸਵਾਸਾਂ ਦਾ ਵੀ ਦਸਵੰਧ ਨਿਕਲ ਸਕਦਾ ਹੈ, ਵੀ ਸਵਾਸਾਂ ਦਾ ਦਸਵੰਧ ਜਿਹੜਾ ਹੈ ਉਹ ਅਸੀਂ ਕੱਢੀਏ। ਪਰ ਸਾਧ ਸੰਗਤ ਅਜਿਹਾ ਕਦੇ ਨਹੀਂ ਹੋਇਆ।
ਹੁਣ ਨਾਲ ਇੱਕ ਬੇਨਤੀ ਜ਼ਰੂਰ ਕਰ ਦੇਵਾਂ ਸਾਧ ਸੰਗਤ ਕਿ ਸਤਿਗੁਰ ਕਹਿੰਦੇ ਜਿਹੜਾ ਵਾਹਿਗੁਰੂ ਵਾਹਿਗੁਰੂ ਕਰਦਾ, ਸਿਮਰਨ ਕਰਦਾ, ਗੁਰੂ ਦੀ ਯਾਦ ਵਿੱਚ ਜੁੜਿਆ ਹੋਇਆ, ਜਿੰਨੇ ਉਸ ਵੇਲੇ ਸਾਹ ਆਏ ਉਹ ਦਸਵੰਧ ਗੁਰੂ ਦੇ ਲਈ ਹੈ। ਤੇ ਪਿਆਰਿਓ, ਜਾਂ ਫਿਰ ਸ਼ੁਭ ਗੁਣ ਆਪਣੇ ਵਿੱਚ ਅਪਣਾ ਕੇ ਮਾੜੇ ਗੁਣਾਂ ਨੂੰ ਕੱਢ ਦੇਣਾ, ਸਤਿਗੁਰ ਕਹਿੰਦੇ ਇਹੋ ਹੀ ਤਾਂ ਹੈ ਸ਼ੁਭ ਗੁਣ, ਕਿਉਂਕਿ ਇਹੋ ਹੀ ਹੈ ਦਸਵੰਧ। ਆਪਣੇ ਆਪ ਨੂੰ ਬਦਲ ਲੈਣਾ, ਆਪਣੇ ਆਪ ਨੂੰ ਚੰਗੀ ਤਰ੍ਹਾਂ ਸਮਝ ਲੈਣਾ, ਸਤਿਗੁਰ ਕਹਿੰਦੇ ਨੇ ਇਹੀ ਸਭ ਤੋਂ ਵੱਡੀ ਸੇਵਾ ਹੈ, ਇਹੀ ਸਭ ਤੋਂ ਵੱਡੀ ਕਿਰਪਾ ਹੈ, ਇਹ ਸਭ ਤੋਂ ਵੱਡੀ ਰਹਿਮਤ ਹੈ। ਪਰ ਪਿਆਰਿਓ, ਅਸੀਂ ਇਸ ਚੀਜ਼ ਨੂੰ ਪਤਾ ਨਹੀਂ ਕਿਉਂ ਨਹੀਂ ਸਮਝ ਰਹੇ, ਅਸੀਂ ਇਸ ਚੀਜ਼ ਦੇ ਉੱਤੇ ਪਤਾ ਨਹੀਂ ਕਿਉਂ ਨਹੀਂ ਆਪਣਾ ਕਾਰਵਾਈ ਪਾ ਰਹੇ। ਤੇ ਸਾਧ ਸੰਗਤ, ਕਿਉਂ ਅਸੀਂ ਇਸ ਚੀਜ਼ ਨੂੰ ਸਮਝਣ ਤੋਂ ਅਸਮਰੱਥ ਬੈਠੇ ਹੋਏ ਹਾਂ? ਪਰ ਸਤਿਗੁਰ ਕਹਿੰਦੇ ਨੇ ਕਿ ਭਲਿਆ ਇਸ ਚੀਜ਼ ਨੂੰ ਸਮਝਣਾ, ਇਸ ਚੀਜ਼ ਨੂੰ ਵਿਚਾਰਨਾ ਅਤੀ ਜ਼ਰੂਰੀ ਹੈ, ਕਿਉਂਕਿ ਜਿਹੜਾ ਸਮਾਂ ਚੱਲ ਰਿਹਾ ਇੱਥੇ ਉਹੀ ਬਚਣਗੇ ਜਿਹੜੇ ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਨਾਲ ਜੁੜੇ ਰਹਿਣਗੇ, ਤੇ ਜਿਹੜੇ ਗੁਰੂ ਨਾਲ ਨਹੀਂ ਜੁੜਨਗੇ, ਸਤਿਗੁਰ ਕਹਿੰਦੇ ਉਹਨਾਂ ਦਾ ਹੀ ਜਿਹੜਾ ਹੈ ਉਹ ਪਾਜ ਉਘੜਨਾ ਹੈ। ਜਿਹੜੇ ਗੁਰੂ ਤੋਂ ਟੁੱਟ ਜਾਣਗੇ, ਜਿਹੜੇ ਪਾਤਸ਼ਾਹ ਤੋਂ ਟੁੱਟ ਜਾਣਗੇ, ਸਤਿਗੁਰ ਕਹਿੰਦੇ ਨੇ ਉਹੀ ਜਿਹੜੇ ਨੇ ਸਤਿਗੁਰੂ ਦੇ ਨਾਮ ਤੋਂ ਵਾਂਝੇ ਰਹਿ ਕੇ ਉਹਨਾਂ ਨੂੰ ਇਹ ਖੁਆਰ ਹੋਣਾ ਪੈਣਾ ਹੈ। ਹੁਣ ਇੱਥੇ ਇੱਕ ਚੀਜ਼ ਨੂੰ ਬੜਾ ਜ਼ਰੂਰੀ ਸਮਝਣਾ ਹੈ। ਕਿੰਨੀ ਵਾਰ ਮਹਾਂਪੁਰਖਾਂ ਨੇ ਕਿਹਾ, ਸਤਿਗੁਰ ਸੱਚੇ ਪਾਤਸ਼ਾਹ ਨੇ ਵੀ ਕਿਹਾ, ਤੁਸੀਂ ਬਚਨ ਪੜ੍ਹੇ ਹੋਣਗੇ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਹੁਕਮ ਕਿਉਂ ਕੀਤਾ ਸੀ ਕਿ ਸਭ ਸਿੱਖਨ ਕੋ ਹੁਕਮ ਹੈ? ਸਤਿਗੁਰੂ ਨੇ ਕਿਉਂ ਕਿਹਾ ਵੀ ਹੁਕਮ ਹੈ? ਸਤਿਗੁਰੂ ਨੂੰ ਪਤਾ ਸੀ ਵੀ ਹੁਕਮ ਕੀਤਾ ਇਹ ਤਾਂ ਫੇਰ ਮਸਾਂ ਹੀ ਮੰਨਣਗੇ, ਜੇ ਕਿਤੇ ਇਹਨਾਂ ਨੂੰ ਬੇਨਤੀ ਕਰਤੀ ਨਾ, ਮਾੜਾ ਪੋਲ ਪੋਲ ਪਲੱਕਾ ਜਿਹਾ ਕਹਿਤਾ ਵੀ ਤੁਸੀਂ ਭਾਈ ਗੁਰੂ ਗ੍ਰੰਥ ਸਾਹਿਬ ਨੂੰ ਆਪਣਾ ਗੁਰੂ ਮੰਨੋ, ਕਹਿੰਦੇ ਇਹਨਾਂ ਨੇ ਫੇਰ ਵੀ ਨਹੀਂ ਮੰਨਣਾ। ਤੁਸੀਂ ਯਾਦ ਰੱਖੋ ਵੀ ਸਤਿਗੁਰੂ ਨੇ ਬੜੀ ਦੂਰ ਅੰਦੇਸ਼ੀ ਨਾਲ ਕਿਹਾ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਪਰ ਅੱਜ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਆਪਣਾ ਗੁਰੂ ਮੰਨ ਹੀ ਨਹੀਂ ਪਾ ਰਹੇ। ਪਤਾ ਨਹੀਂ ਕੀ ਕਾਰਨ ਨੇ, ਪਤਾ ਨਹੀਂ ਗੁਰੂ ਸਾਨੂੰ ਚੰਗਾ ਨਹੀਂ ਲੱਗ ਰਿਹਾ। ਕਾਰਨ ਇਹੋ ਹੀ ਆ ਨਾ, ਗੁਰੂ ਦੀ ਸਿੱਖਿਆ ਸਾਨੂੰ ਚੰਗੀ ਨਹੀਂ ਲੱਗ ਰਹੀ। ਇਸੇ ਕਰਕੇ ਅਸੀਂ ਬਾਹਰਲੇ ਬਾਬਿਆਂ ਕੋਲ ਜਾ ਕੇ ਆਪਣਾ ਸਮਾਂ ਤੇ ਧਨ ਦੀ ਬਰਬਾਦੀ ਕਰਨ ਦੇ ਵਿੱਚ ਲੱਗੇ ਹੋਏ ਹਾਂ। ਪਰ ਸਾਧ ਸੰਗਤ, ਸਤਿਗੁਰੂ ਰੋਜ਼ ਆਵਾਜ਼ ਦਿੰਦੇ ਨੇ, ਪਾਤਸ਼ਾਹ ਕਹਿੰਦੇ, ਆਵੋ ਸਿੱਖ ਸਤਿਗੁਰੂ ਕੇ ਪਿਆਰੇ ਹੋ, ਗਾਵੋ ਸੱਚੀ ਬਾਣੀ। ਸਾਨੀ ਨਹੀਂ ਸੁਣਿਆ, ਜੇ ਸੁਣਿਆ ਵੀ ਤਾਂ ਸੁਣ ਕੇ ਅਸੀਂ ਅਣਸੁਣਿਆ ਕਰ ਦਿੱਤਾ, ਇਗਨੋਰ ਮਾਰ ਦਿੱਤਾ। ਕਾਰਨ ਕੀ? ਅਸੀਂ ਗੁਰੂ ਨੂੰ ਅਹਿਮੀਅਤ ਨਹੀਂ ਦਿੱਤੀ, ਅਸੀਂ ਸਤਿਗੁਰੂ ਨੂੰ ਅਹਿਮੀਅਤ ਨਹੀਂ ਦਿੱਤੀ। ਪਿਆਰਿਓ, ਸਭ ਤੋਂ ਵੱਡੀ ਗੱਲ ਇੱਥੇ ਗਲਤੀ ਹੋਈ ਨਾ ਵੀ ਗੁਰੂ ਨੂੰ ਅਹਿਮੀਅਤ ਨਹੀਂ ਦਿੱਤੀ। ਹੁਣ ਨਾਲ ਦੀ ਗੱਲ ਇੱਕ ਹੋਰ ਸਮਝਿਓ, ਪਾਤਸ਼ਾਹ ਕਹਿੰਦੇ ਨੇ ਕਿ ਆਪਣੀ ਜ਼ਿੰਦਗੀ ਦੇ ਵਿੱਚ ਜਿਹੜੇ ਸੁਖਾਲਾ ਸਮਾਂ ਭਾਲਦੇ ਨੇ, ਸੁੱਖ ਭਾਲਦੇ ਨੇ, ਹਮੇਸ਼ਾ ਸੁੱਖ ਲੋਚਦੇ ਨੇ, ਸਤਿਗੁਰ ਕਹਿੰਦੇ ਫਿਰ ਗੁਰੂ ਨਾਲ ਜੁੜ ਜਾਈਏ, ਪਾਤਸ਼ਾਹ ਨਾਲ ਜੁੜ ਜਾਈਏ ਤੇ ਸੁੱਖ ਫਿਰ ਗੁਰੂ ਤੋਂ ਮਿਲਣੇ ਨੇ। ਸਭ ਕੋ ਵਸਗਤ ਕਰ ਲਏ ਓਨ ਬਿਨ ਨਾਵੈ ਖਾਕ ਰਲਿਆ।
ਜੇ ਹਰੇਕ ਨੂੰ ਆਪਣੇ ਵੱਸ ਵਿੱਚ ਕਰ ਲਿਆ ਹੋਵੇ ਤਾਂ ਵੀ ਸਾਧ ਸੰਗਤ ਤੋਂ ਵਾਂਝਿਆ ਰਹਿ ਕੇ ਪਰਮਾਤਮਾ ਦੇ ਨਾਮ ਤੋਂ ਬਿਨਾਂ ਸੁੱਖ ਨਹੀਂ ਮਿਲਦਾ ਤੇ ਆਖਰ ਉਹ ਮਿੱਟੀ ਵਿੱਚ ਰਲ ਜਾਂਦਾ। ਕੌਣ? ਜਿਹੜਾ ਗੁਰੂ ਤੋਂ ਬਿਨਾਂ ਹੋ ਜਾਂਦਾ, ਜਿਹੜਾ ਗੁਰੂ ਦੇ ਨਾਮ ਤੋਂ ਬਿਨਾਂ ਰੁੜਿਆ ਹੁੰਦਾ ਹੈ। ਸਾਧ ਸੰਗਤ, ਉਹਦੀ ਜ਼ਿੰਦਗੀ 'ਚ ਕਦੇ ਸੁੱਖ ਨਹੀਂ ਮਿਲਦਾ। ਪਿਆਰਿਓ, ਪਾਤਸ਼ਾਹ ਨੇ ਵੀ ਕਿਹਾ, ਹੁਣ ਕਰਨਾ ਕੀ ਹੈ? ਭਲਕੇ ਉੱਠ ਪਪੋਲੀਐ ਬਿਨ ਬੁੱਝੇ ਮੁਗਧ ਅਜਾਣ। ਹਰ ਰੋਜ਼ ਉੱਦਮ ਨਾਲ ਇਸ ਸਰੀਰ ਨੂੰ ਪਾਲੀ ਪਲੋਸੀਦਾ ਹੈ, ਜ਼ਿੰਦਗੀ ਦਾ ਮਨੋਰਥ ਸਮਝਣ ਤੋਂ ਬਿਨਾਂ ਇਹ ਮੂਰਖ ਤੇ ਬੇਸਮਝ ਹੀ ਰਹਿੰਦਾ ਹੈ। ਸੋ ਪ੍ਰਭ ਚਿੱਤ ਨ ਆਇਓ ਛੁੱਟੈਗੀ ਬੇਬਾਣ। ਇਸ ਨੂੰ ਕਦੇ ਪਰਮਾਤਮਾ ਜਿਸ ਨੇ ਇਹਨੂੰ ਪੈਦਾ ਕੀਤਾ, ਸਭ ਕੁਝ ਦਿੱਤਾ, ਉਹ ਚੇਤੇ ਨਹੀਂ ਆਇਆ ਤੇ ਮੜੀਆਂ ਮਸਾਣਾਂ ਦੇ ਵਿੱਚ ਜਿਹੜਾ ਹੈ ਜਾ ਕੇ ਝੁਕਦਾ ਫਿਰਦਾ ਤੇ ਆਪਣੇ ਆਪ ਨੂੰ ਸੁੱਟਦਾ ਫਿਰਦਾ ਤੇ ਆਤਮਿਕ ਆਨੰਦ ਜਿਹੜਾ ਹੈ ਇਸਨੇ ਮਾਣਿਆ ਹੀ ਨਹੀਂ। ਪਿਆਰਿਓ, ਸਤਿਗੁਰੂ ਨੇ ਸਾਫ਼ ਜਿਹੀ ਗੱਲ ਕਹਿ ਦਿੱਤੀ ਨਾ। ਪਾਤਸ਼ਾਹ ਕਹਿੰਦੇ ਜੇਕਰ ਇਸ ਸਮੇਂ ਵਿੱਚੋਂ ਬਚਣਾ, ਮਹਾਂਪੁਰਖਾਂ ਨੇ ਬੜੀ ਸਮੇਂ ਪਹਿਲਾਂ ਇਹ ਬਚਨ ਕੀਤੇ ਸੀ। ਸਤਿਗੁਰਾਂ ਨੇ ਆਪ ਬਚਨ ਸ਼ਾਇਦ ਮਹਾਂਪੁਰਖਾਂ ਤੋਂ ਕਹਾਏ ਕਿ ਆਉਣ ਵਾਲਾ ਸਮਾਂ ਬੜਾ ਭਿਆਨਕ ਆਉਣ ਵਾਲਾ ਹੈ। ਜੇ 2025 ਦੀ ਗੱਲ ਕਰੀਏ ਤਾਂ ਸਾਧ ਸੰਗਤ ਕਿਹਾ ਜਾ ਰਿਹਾ ਕਿ ਇਹਦੇ ਵਿੱਚ ਬੜੀਆਂ ਕਰੋਪੀਆਂ ਆ ਰਹੀਆਂ ਨੇ ਤੇ ਉਹਨਾਂ ਦੇ ਲਈ ਕਰੋਪੀਆਂ ਨੇ ਜਿਹੜੇ ਗੁਰੂ ਤੋਂ ਟੁੱਟੇ ਹੋਣਗੇ, ਜਿਹੜੇ ਰੱਬ ਦੇ ਪਿਆਰੇ ਹੋਣਗੇ। ਕਹਿੰਦੇ ਸਾਧ ਸੰਗਤ, ਸਤਿਗੁਰ ਕਹਿੰਦੇ ਉਹਨਾਂ ਲਈ ਇਹ ਸਾਲ ਜਿਹੜਾ ਹੈ ਉਹ ਬਿਲਕੁਲ ਮਾੜਾ ਨਹੀਂ ਹੋਵੇਗਾ। ਉਹ ਕਿਉਂਕਿ ਉਹਨਾਂ ਦੇ ਮਨ ਵਿੱਚ ਸਥਿਰਤਾ ਬਣ ਗਈ, ਆਨੰਦ ਬਣ ਗਿਆ, ਉਹ ਮਾੜੇ ਸਮੇਂ ਨੂੰ ਮਾੜਾ ਨਹੀਂ ਗਿਣਦੇ। ਸਾਧ ਸੰਗਤ, ਉਹ ਆਪਣੇ ਆਨੰਦ ਦੇ ਵਿੱਚ ਰਾਜੀ ਰਹਿੰਦੇ ਨੇ, ਸਤਿਗੁਰ ਦੇ ਆਨੰਦ ਦੇ ਵਿੱਚ ਉਹ ਰਾਜੀ ਰਹਿੰਦੇ ਨੇ। ਤੇ ਸਤਿਗੁਰੂ ਕਹਿੰਦੇ ਨੇ ਕਿ ਉਹ ਪਰਮਾਤਮਾ ਨਾਨਕ ਸੱਚੈ ਪਾਤਸ਼ਾਹ ਡੁੱਬਦਾ ਲਿਆ ਕਢਾਏ, ਕਿਉਂਕਿ ਉਹ ਪਰਮਾਤਮਾ ਡੁੱਬਦਿਆਂ ਨੂੰ ਵੀ ਕੱਢ ਲੈਂਦਾ ਹੈ। ਉਹ ਸਤਿਗੁਰ ਦੇ ਨਾਮ ਦੇ ਵਿੱਚ ਇੰਨੀ ਸਮਰੱਥਾ ਹੈ। ਇਸ ਕਰਕੇ ਜੇ ਇਸ ਕਰੋਪੀ ਤੋਂ ਬਚਣਾ ਤੇ ਸਤਿਗੁਰ ਦੇ ਨਾਮ ਨਾਲ ਜੁੜਨਾ ਪਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।